ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਆ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੂਹ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਹਰੀਕੇ ਪੱਤਣ ਸੱਜਣੋਂ ਪੈਂਦੀ ਆ। ਬਈ ਗੁਰਲਾਲ ਦੇ ਫਾਰਮ ਤੇ ਪਹੁੰਚੇ ਆ। ਚਾਰ ਮੱਝਾਂ ਇੱਥੋਂ ਵਿਖਾਵਾਂਗੇ, ਦੋ ਤੋਕੜਾਂ ਗੱਭਣਾਂ ਸੱਜਣੋਂ ਤੇ ਨੀਲੀ ਰਾਵੀ ਦੀ ਇੱਕ ਮੈਂਹ ਸੱਜਣੋਂ, ਇੱਕ ਤਿਆਰੀ ਤੇ ਬਿਲਕੁਲ, ਇੱਕ ਸੂਈ ਸਵਾਈ। ਬਾਕੀ ਜਾਣਕਾਰੀ ਆਪਣੇ ਗੁਰਲਾਲ ਤੋਂ ਲੈਨੇ ਆ, ਜੁੜੇ ਰਹੋ ਜੀ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ, ਬਾਈ ਗੁਰਲਾਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ, ਠੀਕ ਭਰਾ?
ਵਧੀਆ ਵਧੀਆ, ਠੀਕ ਠਾਕ।
ਐਡਰੈਸ ਕਰੀਏ ਨੋਟ ਬਾਈ।
ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਹਰੀਕੇ, ਪਿੰਡ ਬੂਆ, ਲਾਗੇ ਹਰੀਕੇ ਪਤਨ ਹੈਡ ਲਾਗੇ ਬਿਲਕੁਲ।
ਹੂੰ ਤੇ ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਪੰਤਾਲੀ ਤਿਰਾਸੀ ਜ਼ੀਰੋ ਇੱਕੀ।
ਚਾਰ ਪਸ਼ੂ ਹਨਾ?
ਹਾਂਜੀ।
ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਬਾਈ ਕਿੰਨਾ ਦੁੱਧ ਕੋਲ ਪੱਕਾ ਹੋ?
ਦੁੱਧ ਵੀਰ ਜੀ ਜੇ ਤਾਂ ਵਪਾਰੀਆਂ ਵਾਲਾ ਕਿਸੇ ਨੇ ਵੇਖਣਾ ਵਾ ਫੇਰ ਇਹ ਥੱਲੇ ਸੱਤ ਅੱਠ ਵੀ ਕਹਿ ਸਕਦੇ ਆ, ਕਿਉਂਕਿ ਲੋਕੀ ਘਟਾ ਲੈਂਦੇ, ਨਹੀਂ ਅੱਠ ਆ ਕੇ ਲੋਕੀ ਕਹਿੰਦੇ ਨਹੀਂ ਛੇ ਹੋਊ, ਪੰਜ ਹੋਊਗਾ।
ਹੂੰ ਹਾਂ ਹੂੰ
ਆਪਾਂ ਸਹੀ ਦੱਸਣਾ ਵਾ ਜਿਹੜਾ ਸਹੀ ਨਿਕਲੂਗਾ।
ਹਾਂ,
ਦੁੱਧ ਛੇ ਆ ਤੇ ਪੰਜ ਲੀਟਰ ਦੀ ਬਣੀ ਹੈ ਗਰੰਟੀ ਨਾਲ।
ਗਰੰਟੀ ਆ।
ਗਰੰਟੀ ਵਾਲਾ ਦੁੱਧ ਹੈ।
ਤੇ ਚੋਣ ਓਕੇ ਬਾਈ? ਚੋਣ ਕਿੱਦਾਂ?
ਚੋਣ ਵੀਰ ਜੀ ਆਪਣੇ ਘਰੇ ਇੱਕ ਟੀਕਾ ਲਿਆ ਜੇ ਆਣ ਕੇ, ਉੱਥੇ ਥਾਪੀ ਤੇ ਮਿਲਦੀ।
ਇੱਕ ਟਾਈਮ ਟੀਕਾ ਲਿਆ ਦੋਵੇਂ ਟਾਈਮ?
ਨਹੀਂ, ਇੱਕ ਟਾਈਮ ਹੀ ਅਜੇ ਲਿਆ, ਇੱਕ ਟਾਈਮ ਹੀ ਆਪਾਂ ਘਰੇ ਆਣ ਕੇ ਚੋਈ ਅਜੇ, ਹੁਣ ਰਾਤ ਨੂੰ ਵੇਖੋ ਕੀ ਕਰਦੀ।
ਹਾਂ। ਤੇ ਦੂਜਾ ਨੀਲੀ ਚ ਆ ਗਈ, ਸੂਆ ਦੂਜਾ।
ਸੂਆ ਵੀਰ ਜੀ ਭਾਵੇਂ ਦੂਜਾ ਹੀ ਲਾ ਲਓ, ਭਾਵੇਂ ਤੀਜਾ ਲਾ ਲਓ, ਦੂਜੇ ਵਾ ਹੈਗੀ ਤੇ ਝੋਟੀਆਂ 'ਚ ਹੀ ਸਿੰਘ ਹੀ ਬਸ ਥੋੜਾ ਥੋੜਾ।
ਲਓ ਜੀ, ਤੋਰਾ ਕਰਵਾਓ ਖੋਲ ਕੇ ਚੈੱਕ।
ਹੂੰ
ਤੇ ਸੱਜਣੋ ਚੋਣ ਚਾਣ ਬਾਕੀ ਚਵਾ ਓਕੇ ਬਾਈ?
ਹਾਂਜੀ ਹਾਂਜੀ ਹਾਂਜੀ।
ਨੀਲੀ ਜਾ ਗਈ। ਲਓ ਜੀ, ਲਓ ਜੀ ਸੱਜਣੋ, ਮੈਂਹ ਚੰਗੀ ਆ, ਸੂਆ ਦੂਜਾ ਵੀ ਲਾ ਸਕਦੇ, ਤੀਜਾ ਵੀ ਲਾ ਸਕਦੇ। ਸਾਡੇ ਅੰਦਾਜ਼ੇ ਨਾਲ ਤੇ ਸੂਆ ਦੂਜਾ ਹੀ ਹੋਊਗੀ, ਕਿਉਂਕਿ ਸਿੰਗ ਤੋਂ ਖੁੱਲੇ ਤੋਂ ਨਹੀਂ ਕਹੀਦਾ। ਬਾਕੀ ਪੇਟ ਪੂਟ ਛੱਡਿਆ ਹੋਵੇ ਤੇ ਜਾਪਦਾ ਇਹ ਪੇਟ ਪੂਟ ਨਹੀਂ, ਬਿਲਕੁਲ ਲਗਰ ਵਰਗੀ ਸਿੱਧੀ ਸਾਦੀ ਆ ਤੇ ਨਿਸ਼ਾਨੀਆਂ ਨੂੰ ਸਾਰੀਆਂ ਨੂੰ ਕਵਰ ਕਰਦੀ ਆ। ਪੰਜ ਕਿਲੋ ਮਾਰਕਿੰਗ ਦੁੱਧ ਦੀ ਕਰਕੇ ਜੈਸ ਤੇ ਫਿਰ ਲੈ ਲਿਓ ਸੱਜਣੋ। ਬਾਕੀ ਛੇ ਕਿਲੋ ਬਾਈ ਦੱਸਦਾ। ਤੇ
ਬਾਕੀ ਵੀਰ ਜੀ ਜੇ ਦੋ ਰੱਖਣੀਆਂ ਨਾ, ਇੱਕੋ ਹੀ ਬੜੀ ਕਰਮਾਂ ਵਾਲੀ।
ਹੂੰ ਅੱਛਾ ਜੀ,
ਹਾਂਜੀ, ਇੰਨੀ ਚਾਰੂ ਆ ਤੇ ਬਾਕੀ ਕੱਦ ਕਾਠ ਵੇਖ ਲਓ, ਪੂਰੀਆਂ ਸਾਰੀਆਂ ਨਾਲੋਂ ਵੱਡੀ ਆ ਮੱਝ।
ਵੱਡੀ ਆ, ਵੱਡੀ ਫੁੱਲ ਵੱਡੀ।
ਹਾਂ,
ਬਾਈ ਜੀ ਕੀਮਤ ਕੀ ਕਰਤੀ?
ਕੀਮਤ ਵੀਰ ਜੀ ਮੈਂ ਨਾ ਫੇਰ ਹੀ
ਜੈਸ ਨੂੰ ਹੀ ਕਰ ਦੋ ਇੱਕੋ ਹੀ।
ਪਝੱਤਰ ਦੀ ਦੇ ਦਈਏ।
ਨਹੀਂ ਜੀ, ਇੱਕੋ ਜੈਸ ਨੂੰ ਹੀ ਕਰ ਦਿਓ।
ਯੈਸ ਨੋ ਫੇਰ ਘਟਾਈ ਜਾਂਦੇ ਵੀਰ।
ਨਹੀਂ ਘਟਾਉਂਦੇ, ਇੱਕੋ ਹੀ ਲਾ ਦਿਓ।
ਹੂੰ ਦੋ ਘੱਟ ਸੱਤਰ ਦੇ ਦਈਏ।
ਹੋਰ ਇੱਕੋ ਹੀ ਕਰ ਦਿਓ ਜੈਸ ਨੂੰ।
ਯੈਸ ਨੋ ਹੀ ਕਰਦੀ।
ਹਾਂ ਹਾਂ,
ਪੈਂਹਠ ਹਜ਼ਾਰ ਦੀ ਵੀਰ ਦੇਣੀ ਆ, ਬਸ ਉਹੀ ਵੀਰ ਫੋਨ ਲਾਵੇ ਜਿਹਨੇ ਲੈਣੀ ਆ।
ਓਕੇ ਸੱਜਣੋ, ਪੈਂਹਠ ਹਜ਼ਾਰ ਰੁਪਈਏ ਦੀ।
ਹਾਂ ਹਾਂਜੀ
ਤੇ ਦੂਜੇ ਨੰਬਰ ਤੇ ਆ ਗਈ ਕੱਟੀ ਮਗਰ, ਤੇ ਦੋ ਮਹੀਨਿਆਂ ਦੀ ਬਣੀ ਵੀ ਆ,
ਹਾਂਜੀ ਹਾਂਜੀ। ਬਾਕੀ ਵੀਰ ਜੀ ਹਰਿਆਣੇ ਦੀ ਝੋਟੀ ਏ।
ਤੇ ਚੈੱਕ ਹੋਈ ਆ?
ਹਾਂਜੀ ਵੀਰ ਜੀ, ਚੈੱਕ ਹੋਈ, ਪੰਜਾਹ ਪਰਸੈਂਟ ਡਾਕਟਰ ਦੱਸ ਕੇ ਗਿਆ, ਠੰਡਾ ਟੀਕਾ ਵੀ ਲਵਾਇਆ ਆਪਾਂ।
ਅੱਛਾ, ਕੀ ਪਾਸ ਆ?
ਹਾਂਜੀ, ਪੰਜਾਹ ਪਰਸੈਂਟ ਵੀਰ ਜੀ ਉਹਨੇ ਆਖਿਆ ਵੀ ਸੂਣ ਵਾਲੀ ਆ, ਡੇਢ ਤੋਂ ਦੋ ਮਹੀਨੇ ਦੀ ਉਹਨੇ ਦੱਸਿਆ ਵਾ।
ਹਾਂ,
ਠੰਡਾ ਟੀਕਾ ਵੀ ਆਪਾਂ ਲਵਾਤਾ ਵਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਸੱਜਣੋ ਆ ਚੈੱਕ ਵੀ ਕੀਤੀ, ਲਿਫਾਫਾ ਵੀ ਪਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਖੋਲ ਦੇ ਮੇਰਾ ਭਰਾ।
ਤੇ ਜਿਹੜੀ ਆ ਦੋ ਕੁ ਮਹੀਨਿਆਂ ਦੇ ਲਗਭਗ ਸੂਣ ਵਾਲੀ ਹੋਊਗੀ। ਦੁੱਧ ਪੱਕਾ ਅੱਠ ਕਿਲੋ।
ਹਾਂਜੀ ਵੀਰ ਜੀ,
ਤੇ ਆਹ ਕੱਟੀ ਮਗਰ
ਮਗਰ ਕੱਟੀ ਵੀਰ ਜੀ। ਬਾਕੀ ਵੀਰ ਜੀ ਹਰਿਆਣੇ ਦੀ ਝੋਟੀ, ਹਰਿਆਣੇ ਮੁੰਡਾ ਲੈ ਕੇ ਆਇਆ ਸੀ ਤੇ ਉਹਨਾਂ ਨੂੰ ਥੋੜੀ ਜਿਹੀ ਨਾ ਘਰੇ ਕੋਈ ਪ੍ਰੋਬਲਮ ਕਰਕੇ ਉਹਨਾਂ ਵੇਚ ਦਿੱਤੀ।
ਵੱਡੀ ਹਨਾ। ਹੂੰ
ਪਹਿਲਾਂ ਉਹਨਾਂ ਕੱਟੀ ਰੱਖ ਲਈ ਸੀ, ਕੱਟੀ ਰੱਖ ਲਈ ਤੇ ਮੱਝ ਮਿਲਦੀ ਨਹੀਂ ਸੀ, ਤੇ ਮੱਝ ਫਿਰ ਇਹ ਫਿਰ ਆਪਾਂ ਉਹਨੂੰ ਆਖਿਆ ਵੀ ਜਾਂ ਤਾਂ ਮੱਝ ਰੱਖ ਲਾ ਜਾਂ ਕੱਟੀ ਦੇ ਦੇ।
ਠੀਕ ਆ। ਹੂੰ ਠੀਕ ਹੈ।
ਹਾਂ ਹਾਂਜੀ
ਸਿੰਗ ਸੁੰਗ ਬਹੁਤ ਸੋਹਣਾ ਸੱਜਣੋ, ਨਿੱਕਾ ਗੋਲ ਸਿੰਗ ਆ।
ਹਾਂਜੀ ਹਾਂਜੀ।
ਹੂੰ
ਬਾਕੀ ਵੀਰ ਜੀ ਗਾਂ ਤਿਆਰ ਹੋਈ ਭਾਵੇਂ ਸਵਾ ਲੱਖ ਦੀ ਕੋਈ ਵੇਚ ਵੇਚ ਦੇ ਕਰਮ ਵਾਲੀ ਝੋਟੀ।
ਠੀਕ ਠੀਕ ਹੈ। ਲਓ ਜੀ ਸੱਜਣੋ, ਚੰਗੀ ਆ। ਬਾਈ ਜੀ ਇਹਦੀ ਕੀਮਤ ਕੀ ਕਰਤੀ ਆ?
ਕੀਮਤ ਵੀਰ ਜੀ ਇਹਦੀ ਜਿਹੜੀ ਆਪਾਂ ਲੈਣ ਦੇਣ ਹੀ ਮੁੱਲ ਕਰਨਾ ਵਾ ਹੁਣ ਮੈਂ ਜ਼ਿਆਦਾ, ਕਿਉਂਕਿ ਡੰਗਰ ਜ਼ਿਆਦੇ ਆ, ਫਿਰ ਇੰਨੇ ਫੋਨ ਨਹੀਂ ਚੁੱਕੇ ਜਾਂਦੇ।
ਹੂੰ ਹੂੰ ਪਿਆਰ ਮੁਹੱਬਤ ਕਰਕੇ ਹੋਰ ਕਰਦੇ, ਹੋਰ ਕਰਦੇ।
ਤੇ ਅੱਸੀ ਦੀ ਦੇ ਦਈਏ ਮੈਂ ਨਾ, ਦੋ ਛੱਡ ਦਈਏ ਹੈਂ, ਪਝੱਤਰ ਦੀ ਦੇਣੀ ਆ ਬਸ, ਉਹੀ ਵੀ ਫੋਨ ਆ ਗਿਆ।
ਠੀਕ ਹੈ ਸੱਜਣੋ, ਪਝੱਤਰ ਹਜ਼ਾਰ ਦੀ ਦੇਣੀ ਹੀ ਦੇਣੀ ਆ।
ਹੂੰ ਹੂੰ
ਮੈਂ ਚੰਗੀ ਆ, ਅੱਠ ਕਿਲੋ ਜਿਹੜਾ ਦੁੱਧ ਹੈ ਮੌਕੇ ਤੇ, ਇਹ ਸੂਆ ਦੂਜਾ ਹੈ। ਤੇ ਜਿਹੜੀ ਆ ਅਗਲੇ ਬੰਨੇ ਤੀਜੇ ਨੰਬਰ ਤੇ ਆਪਾਂ ਵਿਖਾਉਣ ਲੱਗੇ ਆ, ਇਹ ਕਿੰਨਵਾਂ ਸੂਆ ਬਾਈ?
ਇਹ ਵੀਰ ਜੀ ਤੀਜਾ ਸੂਆ ਸੂਣੀ ਜੀ ਮੱਝ।
ਕਿੰਨਾ ਦੁੱਧ ਗਰੰਟੀ ਵਾਲਾ ਉਹ ਜੇ ਕਰੂਗੀ?
ਗਰੰਟੀ ਵਾਲਾ ਵੀਰ ਜੀ ਆਪਣੇ ਘਰ ਦੀ ਹੈ ਮੱਝ, ਪੰਦਰਾਂ ਤੋਂ ਚੌਦਾਂ ਤੋਂ ਪੰਦਰਾਂ ਲੀਟਰ ਦੇ ਵਿੱਚ ਆਪਾਂ ਚੋਇਆ ਵਾ।
ਹੂੰ ਟਾਈਮ ਕਿੰਨਾ? ਹਾਂ,
ਬਾਕੀ ਬਾਲਟੀਆਂ ਤੇ ਜੇ ਹਿਸਾਬ ਨਾਲ ਭਰੀਏ ਫਿਰ ਸੋਲਾਂ ਸਤਾਰਾਂ ਵੀ ਕਹਿ ਦਿੰਦੇ ਝੱਗ ਵਾਲਾ, ਥੱਲੇ ਵਾਲਾ ਇੰਨਾ ਦੁੱਧ ਚੋਇਆ ਵਾ।
ਤੇ ਦੋ ਮਹੀਨੇ ਰਹਿ ਗਏ ਆ।
ਦੋ ਮਹੀਨੇ ਰਹਿ ਗਏ ਹਾਂਜੀ ਪੂਰੇ ਪੱਕੇ।
ਚਲੋ ਖੋਲ ਦੇ। ਦੋ ਮਹੀਨੇ ਸੱਜਣੋਂ ਰਹਿ ਗਏ ਆ।
ਬਾਕੀ ਵੀਰ ਜੀ ਜਿਹੜਾ ਪੁਰਾਣੇ ਆਪਣੇ ਤੋਂ ਜਿਹੜੇ ਰਵੇ ਹੁੰਦੇ ਸੀ ਨਾ, ਪੂਛ ਥੱਲੇ ਖਹਿੰਦੀ ਹੁੰਦੀ ਸੀ ਉਹ ਆ।
ਬਾਈ ਕਹਿੰਦਾ ਮੇਰੇ ਘਰ ਦੀ ਮੈਂ ਲਿਆਂਦੀ ਨਹੀਂ ਆ। ਆ ਧੂਵੀਂ ਪੂਛ, ਇਹਨੂੰ ਫਿਰੋਜ਼ਪੁਰੀ ਚੋਂ ਲਾਈਨ ਚੋਂ ਵੀ ਕਹਿ ਸਕਦੇ ਆ।
ਹਾਂਜੀ। ਬਾਕੀ ਵੀਰ ਜੀ ਹੁਣ ਆਪਾਂ ਛੱਡੀ ਆਪ ਡਰਾਈ ਕੀਤੀ, ਨਹੀਂ ਤਾਂ ਨਹੀਂ ਸੁੱਕਦੀ ਨਹੀਂ ਸੀ ਕਰਮਾਂ ਵਾਲੀ ਦੁੱਧ ਤੋਂ।
ਹੂੰ
ਅਜੇ ਵੀ ਚੋਣਾ, ਅਜੇ ਦੋ ਲੀਟਰ ਦੁੱਧ ਹੈਗਾ ਥੱਲੇ।
ਦੋ ਲੀਟਰ ਅਜੇ ਵੀ ਹੈਗਾ ਹਨਾ।
ਹਾਂ
ਥਣ ਪਸਮੇ ਜੇ ਪਏ ਅਜੇ ਵੀ, ਤੇ ਅੱਠ ਮਹੀਨੇ ਹੋ ਗਏ ਸੱਜਣੋਂ।
ਕੋਈ ਨਹੀਂ ਕੋਈ ਨਹੀਂ ਠੀਕ ਹੈ।
ਲਓ ਜੀ, ਪੇਟ ਪੁੜਾ ਚੰਗਾ ਜਿਹੜਾ ਇਹਦਾ।
ਉਹ ਤਾਂ ਮੈਂ ਨਾ ਸਵੇਰੇ ਨੇ ਚੱਲੀਏ, ਹੁਣ ਤਰਕਾਲਾਂ ਪੈ ਚੱਲੀਆਂ ਕਿ ਨਹੀਂ?
ਲਓ ਲਾਇਓ ਬਾਈ ਜੀ।
ਚੱਲ ਵੇਖ ਲਾ ਆ ਬਣਾ ਲਈ ਵੀਡੀਓ ਫਿਰ ਦੋਵੇਂ। ਟਰਾਲੀ ਦੀ ਆ ਸਾਰਾ ਕੁਝ ਆ, ਮੀਂਹ ਆ ਜੇ ਤਾਂ ਵੀ ਆਪਾਂ ਕਵਰ ਕੀਤਾ ਨਹੀਂ ਰਲਾ ਕੇ। ਹੂੰ
ਲਓ ਜੀ, ਝੋਲੀ ਝਾਲੀ ਚੰਗੀ ਹੈ ਨਾ ਮੈਂ ਦੀ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੀਮਤ ਬਾਈ?
ਇਹਦਾ ਵੀਰ ਜੀ ਐਵੇਂ ਆਪਾਂ ਅੱਸੀ ਨੱਬੇ ਜੋ ਮਰਜ਼ੀ ਹੈਗੇ ਵੀ ਪਝੱਤਰ ਦੀ ਦੇਣੀ ਆ।
ਪਝੱਤਰ ਹਜ਼ਾਰ ਦੀ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਦੇਣਾ ਹੀ।
ਪਝੱਤਰ ਦੀ ਆਹ ਲੈ ਲੈ ਕੋਈ, ਆਹ ਲੈ ਲੈ, ਉਹ ਪੈਂਹਠ ਦੀ ਜੇ।
ਠੀਕ ਹੈ। ਤੇ ਆ ਆ ਗਈ ਅੱਗੇ ਬਿਲਕੁਲ ਤਿਆਰੀ ਤੇ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਪਹਿਲਾ ਸੂਆ ਹਨਾ, ਭਲੂਣ ਕੱਟੀ, ਥਣ ਥੁਣ ਬੜਾ ਸੋਹਣਾ ਲੱਗਾ ਹਨਾ।
ਹਾਂਜੀ। ਬਾਕੀ ਇਹਦੀ ਹਾਂਜੀ ਹਾਂਜੀ। ਬਾਕੀ ਐ ਥੱਲੇ ਬਹਿਣਾ, ਇੱਧਰ ਦੇਖੋ, ਇੱਧਰ ਐ, ਇੱਧਰ ਐ।
ਕਿਆ ਬਾਤ। ਹੂੰ ਕਿਆ ਬਾਤ ਹੈ, ਕਿਆ ਬਾਤ। ਓਕੇ ਖੋਲੋ ਤੋ।
ਨਹੀਂ ਤਾਂ ਪਹਿਲਾਂ ਬਹਿ ਨਹੀਂ ਦਿੰਦੀ ਵੀਰ ਜੀ। ਇੱਧਰ ਐ, ਭਾਵੇਂ ਉੱਧਰ ਹੀ ਇੱਕ ਜਣਾ ਬਹਿ ਜਾਏ।
ਹਾਂ ਬਿਲਕੁਲ ਬਿਲਕੁਲ
ਬਾਕੀ ਭਾਰ ਪਿੱਛੇ ਦੀ ਵੀ ਆਪਣੀ ਫੁੱਲ ਗਰੰਟੀ ਆ, ਇਹ ਨਾ ਕੋਈ ਡਰੇ ਮੇਰਾ ਵੀਰ।
ਠੀਕ ਆ। ਹੂੰ ਹੂੰ ਹੂੰ
ਘਰੇ ਡੰਗਰ ਲਾ ਕੇ ਤਸੱਲੀ ਕਰਕੇ ਫਿਰ ਪੈਸੇ ਦੇ ਦੇ ਆਪਾਂ ਨੂੰ।
Okay okay.
ਐ ਨਹੀਂ ਇੰਨੀ ਤਾਂ ਗਰੰਟੀਆਂ ਨਹੀਂ ਕੋਈ ਦਿੰਦਾ ਅੱਜ ਕੱਲ।
ਪਹਿਲਾ ਸੂਆ ਇਹ ਸੱਜਣੋ, ਵੱਡੇ ਢਾਂਚੇ ਦੀ।
ਕੱਦ ਪੂਰਾ ਵੱਡਾ ਵੀਰ।
ਘੁਮਾ ਲਿਆ ਬਾਈ। ਲਓ ਜੀ ਸੱਜਣੋ, ਕੱਦ ਕੁੱਦ ਚੰਗਾ ਹੈ ਝੋਟੀ ਦਾ ਤੇ ਅਜੇ ਟਾਈਮ ਕੋਈ ਅੱਠ ਤੋਂ ਦਸ ਦਿਨ ਦਾ, ਦਸ ਦਿਨ ਖੁੱਲੇ ਲਿਜਾ ਸਕਦੀ ਹਨਾ।
ਦਸ ਦਸ ਵੀ ਵੀਰ ਜੀ ਖੜ ਸਕਦੀ, ਬਾਰਾਂ ਵੀ ਖੜ ਸਕਦੀ। ਹਾਂਜੀ ਹਾਂਜੀ ਹਾਂਜੀ। ਬਾਕੀ ਵਿਰਲਾ ਵੇਖੋ, ਗੇਟ ਗੇਟ ਤੇ ਥਾਂ ਲੱਗਾ ਕਰਮ ਵਾਲੀ ਨੂੰ।
ਹੂੰ ਥਣ ਥੁਣ ਬਹੁਤ ਸੋਹਣਾ ਲੱਗਾ, ਵਿਰਲ ਆ ਬੜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀਮਤ ਬਾਈ ਕਿੰਨੀ ਕੁ ਰਹਿ ਗਈ ਗੁਰਲਾਲ?
ਕੀਮਤ ਵੀਰ ਜੀ ਆਪਾਂ ਜਾਇਜ਼ ਹੀ ਮੁੱਲ ਕਰ ਦੇਣਾ ਵਾ।
ਹੂੰ
ਹਾਂ, ਬਾਕੀ ਉਹੋ ਜੀ ਨਹੀਂ ਕੋਈ ਹੈਗੀ। ਇਧਰ ਇਧਰ
ਹੂੰ ਓਕੇ।
ਠੀਕ ਆ, ਭਾਵੇਂ ਉਧਰ ਵੀ ਇੱਕ ਜਾਣਾ ਪਾ ਦੇ।
ਕੀਮਤ ਕਿੰਨੀ ਬਾਈ ਗੁਰਲਾਲ ਫਿਰ ਕਰ ਦਈਏ?
ਦੇ ਦਈਏ ਮੈਂ ਨਾ ਫਿਰ ਅੱਸੀ ਦੀ।
ਨਹੀਂ, ਪਿਆਰ ਮੁਹੱਬਤ ਖੁੱਲਾ ਕਰ।
ਹੈ ਇਧਰ ਆ ਤਾਂ ਸਹੀ ਨੂੰ ਫਿਰ ਇੱਥੇ ਹੀ ਆ ਕੇ ਲੈ ਇਧਰ ਆ।
ਕਿਆ ਬਾਤ ਹੈ ਹਨਾ। ਹੂੰ
ਬਾਕੀ ਨੀਲੀ ਚ ਵੀ ਆਉਂਦੀ ਆ ਗਾੜੀ, ਡੱਬ ਵੇਖ ਲੈ ਬਹਾਨੇ ਦੇ।
ਹਾਂ, ਓਕੇ ਓਕੇ।
ਠੀਕ ਹੈ ਨਾ? ਇਧਰ ਆ, ਏਦਾਂ ਬਹਿਣ ਨਹੀਂ ਕੋਈ ਦਿੰਦੀ ਕਰਮ ਵਾਲੀ ਏਡੀ ਭਾਵੇਂ।
ਹੂੰ ਕੀਮਤ ਪਿਆਰ ਮੁਹੱਬਤ ਕਰਕੇ
ਅੱਸੀ ਦੀ ਦੇ ਦਈਏ, ਅੱਸੀ ਚੋਂ ਦੋ ਛੱਡ ਦਈਏ ਫਿਰ।
ਹੋਰ ਕਰਦੇ
ਮੈਂ ਨਾ ਨਾ ਕਰੀਏ ਫਿਰ ਜ਼ਿਆਦਾ, ਫਿਰ ਵੀਰ ਛੜਾਈ ਜਾਂਦੇ ਆ ਨਾ, ਫਿਰ ਤੂੰ ਦੱਸ ਦੇ ਫਿਰ ਉਹਨਾਂ ਨੂੰ ਵੀ ਜ਼ਿਆਦਾ ਧੱਕਾ ਨਾ ਵੀਰਾਂ ਨੂੰ ਕਹਿ ਕੇ
ਪਝੱਤਰ ਦੀ ਜਾਂ ਪਝੱਤਰ ਦੀ ਜਾਣ ਦੇ। ਨਹੀਂ ਕਰਦੇ ਪਝੱਤਰ ਹਜ਼ਾਰ ਦੀਆਂ ਤਿੰਨ
ਚੱਲ ਪਝੱਤਰ ਦੀ ਦੇ ਦਿੰਦੇ ਆ।
ਹਨਾ ਸੱਜਣੋ, ਤਿੰਨ ਮੱਝਾਂ ਪਝੱਤਰ ਪਝੱਤਰ ਹਜ਼ਾਰ ਦੀਆਂ, ਇੱਕ ਪੈਂਹਠ ਹਜ਼ਾਰ ਰੁਪਈਏ ਦੀ ਨੀਲੀ ਰਾਵੀ।
ਹੂੰ ਪਝੱਤਰ ਪਝੱਤਰ ਦੀ, ਇੱਕ ਪੈਂਹਠ ਦੀ ਹੈ ਵੀਰ ਜੀ।
ਸੱਜਣੋ, ਡੰਗਰ ਸਾਰੇ ਚੰਗੇ ਪਸ਼ੂ, ਆਪਣੀ ਜਿਹੜੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ।
ਹਾਂਜੀ ਹਾਂਜੀ।
ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।